ਸਪੁਰਦ ਦੇ ਵਿੱਚ ਐਚ ਆਈ ਵੀ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ ਹੁਣ ਤੱਕ ਕੁੱਲ 372 ਮਾਮਲੇ ਸਾਹਮਣੇ ਆ ਚੁੱਕੇ ਨੇ ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ ਜੋ ਕਿ ਸਿਹਤ ਵਿਭਾਗ ਦੇ ਵੱਲੋਂ ਇਸ ਦੇ ਉੱਪਰ ਚਿੰਤਾ ਵੀ ਜਤਾਈ ਜਾ ਰਹੀ ਹੈ ਦਰਅਸਲ ਜੋ ਸਾਹਮਣੇ ਆ ਰਿਹਾ ਸੱਚ ਸਾਹਮਣੇ ਆ ਰਿਹਾ ਉਹ ਇਹ ਸਾਹਮਣੇ ਆ ਰਿਹਾ ਹੈ ਕਿ ਜ਼ਿਆਦਾਤਰ ਨਸ਼ੇੜੀ ਨੌਜਵਾਨ ਜੋ ਨੇ ਉਹ ਐਚ ਆਈ ਵੀ ਦੇ ਮਰੀਜ਼ ਪੋਜ਼ਿਟਿਵ ਪਾਏ ਜਾ ਰਹੇ ਨੇ ਔਰ ਜਿਸ ਨੂੰ ਲੈ ਕੇ ਚਿੰਤਾ ਵਧੀ ਹੋਈ ਹੈ ਫਿਰੋਜ਼ਪੁਰ ਇਲਾਕੇ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਨਸ਼ੇੜੀ ਨੌਜਵਾਨ ਇੱਕ ਦੂਜੇ ਨੂੰ ਇੱਕ ਦੂਸਰੇ ਨੂੰ ਜੋ ਸਰਿੰਜ ਲਗਾਉਂਦੇ ਨੇ ਉਸ ਦੇ ਨਾਲ ਖਤਸ਼ਾ ਜਤਾਇਆ ਜਾ ਰਿਹਾ ਹੈ ਕਿ ਇਹ ਐਚ ਆਈ ਵੀ ਪੋਜੀਟਿਵ ਹੋ ਰਹੇ ਨੇ ਬਿਲਕੁਲ ਜੀ ਐਚਏਵੀ ਦੇ ਰਿਗਾਰਡਿੰਗ ਜੇ ਗੱਲ ਕਰੀਏ ਤਾਂ ਹੁੰਦਾ ਰਾਈਜ਼ ਹੈਗੀ ਹੈ ਪਿਛਲੇ 4-5 ਮਹੀਨਿਆਂ ਵਿੱਚ 372 ਕੇਸ ਨਵੇਂ ਐਡ ਹੋਏ ਆ ਤੇ ਸਭ ਤੋਂ ਪ੍ਰਮੁੱਖ ਕਰਨ ਤਾਂ ਜਿਹੜੀ ਹੁਣ ਡਰਗ ਅਬਿਊਜ਼ ਜਿਹੜਾ ਆਪਣਾ ਮੇਨ ਸਸਿਆ ਪੰਜਾਬ ਦੀ ਹੈ ਜਿਹੜੇ ਕੁਛ ਲੜਕੇ ਸਿਰਿੰਜਸ ਸ਼ੇਅਰ ਕਰਦੇ ਆ ਉਹ ਇੱਕ ਤੋਂ ਦੁੱਜੇ ਨੂੰ ਸਾਰੇ ਨਵੇਂ ਟੀਕੇ ਚ ਲਾਉਂਦੇ ਉਹਨਾਂ ਨੂੰ ਹੋ ਜਾਂਦਾ ਹੈ ਤੇ ਉਸ ਤੋਂ ਇਲਾਵਾ ਜਿਹੜੇ कपल ਆਪਣੇ ਸਾਥੀ ਦਾ ਵਫਾਦਾਰ ਨਹੀਂ ਗਏ ਉਹ ਪ੍ਰੋਟੈਕਸ਼ਨ ਯੂਜ਼ ਨਹੀਂ ਕਰਦੇ ਐਕਸਟਰਾ ਮੈਟਲ ਫੇਅਰ ਤੇ ਉਹਨਾਂ ਨੂੰ ਹੁੰਦੇ ਚਾਂਸਸ ਹੁੰਦੇ ਆ ਕੁਝ ਡਰਾਈਵਰਸ ਦੇ ਜਿਹੜੇ ਦੂਰ ਜਾਂਦੇ ਆ ਟੱਕਰ ਸਟ੍ਰਕਸ ਵਗੈਰਾ ਤੇ ਉਹਨਾਂ ਤੇ ਵੀ ਕਾਫੀ ਰੈਪਰਟਿੰਗ ਆ ਇਸ ਵੇਲੇ ਜਿਹੜਾ ਬਲੱਡ ਅੱਗੇ ਚੜਦੇ ਸੀ ਇੱਕ ਤੋਂ ਦੂਜੇ ਤੱਕ ਪ੍ਰੋਪਰ ਟੈਸਟਿੰਗ ਨਾ ਹੋਵੇ ਤਾਂ ਇੱਕ ਤੋਂ ਦੂਜੇ ਨੂੰ ਹੋ ਸਕਦਾ ਬਟ ਇਹ ਹੁਣ ਚਾਸੀ ਕੋ ਘਟ ਗਿਆ ਕਿਉਂਕਿ ਟੈਸਟਿੰਗ ਪ੍ਰੋਪਰ ਹੁੰਦੀ ਬਲੱਡ ਦੇ ਸਰ ਮਹੀਨੇ ਦੇ ਪਿਛਲੇ ਮਹੀਨੇ ਕਿੰਨੇ ਕੇਸ ਆ ਬੰਦੇ ਅ ਪਿਛਲੇ ਮਹੀਨੇ ਐਗਜ਼ੈਕਟ ਫਿਗਰ ਤੁਹਾਨੂੰ ਆਰਟੀ ਸੈਂਟਰ ਚ ਮਿਲੇਗੀ ਕਿੰਨੇ ਆਏ ਕਿਉਂਕਿ ਉੱਥੇ ਹੁੰਦਾ ਰਿਪੋਰਟਸ కేస్స్ తో کافی ਆ ਰਹੇ 2972 ਕੇਸ ਤਾਂ ਪਿਛਲੇ 4 ਮਹੀਨੇ ਜੀ ਆ ਗਏ ਐ ਨਵੇਂ ਤਾਂ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈਗਾ ਬਿਲਕੁਲ ਚਿੰਤਾ ਦਾ ਵਿਸ਼ਾ ਜੀ ਇਹ ਬਿਮਾਰੀ ਵੀ ਹੈ ਜਿਹੜੀ ਕਿ ਜੇ ਹੋ ਜੇ ਤਾਂ ਪੇਸ਼ੈਂਟ ਨੂੰ ਤਾਂ ਬਚਾਅ ਨਹੀਂ ਹੈਗਾ ਬਟ ਇੱਥੇ ਹੁਣ ਸਰਕਾਰ ਨੇ ਸਹੂਲਤ ਦਿੱਤੀ ਹੋਈ ਹੈ ਕਿ ਸੈਂਟਰ ਡੈਡੀਕੇਟਿਡ ਐਚ ਆਈ ਵੀ ਪੋਜ਼ਿਟਿਵ ਪੇਸ਼ੈਂਟਸ ਵਾਸਤੇ ਹੈਗਾ ਵਾ ਤੇ ਉਹ ਆਪਣੀ ਦਵਾਈ ਜੇ ਪੇਸ਼ੇਸ਼ ਲੱਤੇ ਪੂਰੀ ਤਰ੍ਹਾਂ ਚਲਾਉਂਦੇ ਤੇ ਉਹਨਾਂ ਸਿੰਪਟਮਸ ਉੱਤੇ ਬਹੁਤ ਟਾਈਮ ਲੱਗਦਾ ਤੇ ਵਧੀਆ ਕੁਆਲਿਟੀ ਆਫ ਲਾਈਫ ਜੀ ਲੈਂਦੇ ਆ ਸਰ ਇਹ ਸਿੰਪਟਮਸ ਕਿਹੜੇ ਹੁੰਦੇ ਆ ਜੇ ਨਜ਼ਰ ਆ ਸਿੰਪਟਮਸ ਜਦੋਂ ਪੇਸ਼ੈਂਟ ਆਉਣੇ ਚਾਹੁੰਦੇ ਪਹਿਲੇ ਤਾਂ ਅਨਐਕਸਪਲੇਨਡ ਫੀਵਰ ਸ਼ੁਰੂ ਹੋ ਜਾਂਦਾ ਜਿੰਦਾ ਕੋਈ ਟੈਸਟ ਕਰੋ ਤਾਂ ਹੋਰ ਕੋਈ ਕਾਰਨ ਨਹੀਂ ਲੱਭਦਾ ਲੰਮਾ ਫੀਵਰ ਚੱਲਦਾ ਇੱਕ ਇੱਕ ਮਹੀਨੇ ਤੋਂ ਬਾਅਦ ਵੀ ਚੱਲਦਾ ਰਹਿੰਦਾ ਠੀਕ ਨਹੀਂ ਹੁੰਦਾ ਦਸ ਸ਼ੁਰੂ ਹੋ ਜਾਂਦੇ ਪੇਸ਼ੈਂਟ ਨੂੰ ਲਗਾਤਾਰ ਉਹਦੀ ਇਨਫੈਕਸ਼ਨਸ ਹੋ ਜਾਂਦੀ ਹੈ ਫੰਗਲ ਇਨਫੈਕਸ਼ਨਸ ਹੋ ਜਾਂਦੀ ਹੈ ਤੇ ਐਂਡ ਵਿੱਚ ਜੇ ਬਿਲਕੁਲ ਠੀਕ ਨ ਸ਼ਕ ਕਰਦੇ ਹਾਂ ਮੁਰਮਤ ਉਹਨਾਂ ਨੂੰ ਵੀ ਮੈਂ ਲੋਕਾਂ ਨੂੰ ਬੇਨਤੀ ਇਹ ਹੀ ਕਰਾਂਗਾ ਕਿ ਜਿਹੜੀ ਆਪਣੀ ਸਭ ਤੋਂ ਵੱਡੀ ਇੱਥੇ ਪ੍ਰੋਬਲਮ ਹੈਗੀ ਹੈ ਨਸ਼ਾ ਖੋਰੀ ਇਹ ਬੰਦ ਹੋਵੇ ਅਮਰੇ ਜਿਹੜੇ ਭਟਕੇ ਹੋਏ ਨੌਜਵਾਨਾਂ ਉਹ ਸਹੀ ਰਸਤੇ ਤੇ ਆਣ ਨਸ਼ਾ ਛੱਡਣ ਸਾਡੇ ਕੋਲ ਡਰਗ ਡੀਸ਼ ਕਿ ਸੈਂਟਰ ਵੀ ਹੈ ਜਿੱਥੇ ਆਪਣਾ ਇਲਾਜ ਕਰਾਉਣ ਤੇ ਜੇ ਇਹ ਕੰਮ ਛੱਡ ਦੇਣਗੇ ਤੇ ਉਸ ਤੋਂ ਇਲਾਵਾ ਜਿਹੜੇ ਕਪਲਸ ਹੈਗੇ ਆ ਜੇ ਬਾਹਰ ਕੋ ਐਕਸਟ੍ਰੀਮ ਐਟਲ ਫੇਰ ਵਗੈਰਾ ਕਿਤੇ ਵੀ ਜਾਂਦੇ ਆ ਤੇ ਆਪਣੀ ਪ੍ਰੋਟੈਕਸ਼ਨ ਪ੍ਰੋਪਰ ਯੂਜ਼ ਕਰਾਉਣ ਤੇ ਆਪਣਾ ਧਿਆਨ ਰੱਖਣ ਤੇ ਇਸ ਚੀਜ਼ ਤੋਂ ਬਚਾਅ ਕੀਤਾ ਜਾ ਸਕਦਾ ਹੈ ਹਾਂਜੀ ਸਾਡੇ ਕੋਲ ਪੇਸ਼IENTS ਗਾਇਰ ਤੇ ਰੈਫਰੋ ਕਰਦੇ ਆ ਤੇ ਉਹਨਾਂ ਦੇ ਟੈਸਟ ਕਰਵਾਉਂਦੇ ਤੇ ਪੋਜ਼ਿਟਿਵ ਆਉਂਦੇ ਉਹਨਾਂ ਨੂੰ ਵੀ ਦਵਾਈ ਵਗੈਰਾ ਜੇਲਤੀ ਵੀ ਦਿੱਤੀ ਜਾਂਦੀ ਤੇ ਜੇ ਲੋਡ ਪਾਵੇ ਤੇ ਇੱਥੇ ਆਪਣੀ ਐਕਸੈਂਪਟ ਕੀ ਉਹਨਾਂ ਸ਼ੁਰੂ ਕਰ ਦਿੱਤੀ ਜਾਂਦੀ ਏ ਆਰਟੀ ਸੈਂਟਰ ਦਾ ਬਹੁਤ ਇਥੇ ਰੋਲ ਹੈ ਪਹਿਲੇ ਤਾਂ ਜਿਹੜੇ ਵੀ ਸ਼ੱਕੀ ਮਰੀਜ਼ ਆਇਆ ਜਾਂ ਅਸੀਂ ਵੈਸੇ ਉਹਦੇ ਰੂਟੀਨ ਟੈਸਟਿੰਗ ਵੀ ਕਰਦੇ ਆ ਜਿਹੜੇ ਪੋਜ਼ਿਟਿਵ ਹੋ ਜਾਂਦੇ ਉਸ ਤੋਂ ਬਾਅਦ ਉਹਨਾਂ ਦਾ ਕਨਫਰਮੇਟਿਵ ਟੈਸਟ ਤੋਂ ਬਾਅਦ ਅਸੀਂ ਉਧਰ ਭੇਜ ਦਿੰਦੇ ਆ ਇੱਕ ਤਾਂ ਉਹਨਾਂ ਦੀ ਹਰ ਮਹੀਨੇ ਦਵਾਈ ਦਿੰਦੇ ਆ ਜਿਹੜੀ ਕਿ ਨਿਸ਼ੁਲਕ ਪੇਸ਼ੈਂਟਸ ਨੂੰ ਮਿਲਦੀ ਹੈ ਉਸਲਾ ਉਹਨਾਂ ਦੇ ਸੀਬੀ ਵੀ ਕੋਰ ਕਾਊਂਟਸ ਹੁੰਦਾ ਜਿਹੜੀ ਉਹਨਾਂ ਦੀ ਅਪ ਪ੍ਰੋਗਰੈਸ ਨੂੰ ਦੇਖਦੇ ਇਹ ਆਰਟੀ ਸੈਂਟਰ ਤੋਂ ਹੋ ਰਿਹਾ ਤੇ ਆਰਟੀ ਸੈਂਟਰਾਂ ਦਾ ਬਹੁਤ ਵੱਡਾ ਰੋਲ ਹੈਗਾ ਵੀ ਇਸ ਐਚਆਈਵੀ ਦੀ ਜਿਹੜੀ ਟ੍ਰੀਟਮੈਂਟ ਦੇ ਵਿੱਚ ਹੁੰਦੀ ਹੈ